ਚੰਡੀ ਦੀਵਾਰ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗੋਤੀ ਜੀ ਸਹਾਏ ਵਾਰ ਸ੍ਰੀ ਭਗੋਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗੋਤੀ ਸਿਮਰਕੇ ਗੁਰੂ ਨਾਨਕ ਲੰਈ ਧਿਆਏ ਫਿਰ ਅੰਗਦ ਗੁਰਤੇ ਅਮਰਦਾਸ RAM DAS ਹੋਈ ਸਹਾਏ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਾਇ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੈ ਘਰਣੋਂ ਨ ਦਿਆਵੇ ਧਾਏ ਸਭ ਥਾਈ ਹੋਏ ਸੁਹਾਏ ਪੌੜੀ ਖੰਡਾ ਪ੍ਰਥਮ ਮਨਾਇ ਕੈ ਜਿਨ ਸਭ ਸੈਸਾਰੂ ਪਾਇਆ ਬ੍ਰਹਮਾ ਵਿਸ਼ਨ ਮਹੇਸਾਜ ਕੁਦਰਤ ਦਾ ਖੇਲ ਬਣਾਇਆ ਸਿੰਧ ਪਰਬਤ ਮੇਦਨੀ ਬਿੰਥੰ ਮੰਗਗਨ ਰਹਾਇਆ ਸਿਰਜੇ ਦਾ ਨੂ ਦੇਵ ਤੇ ਤਿਨ ਅੰਦਰ ਬਾਦ ਰਚਾਇਆ ਤੈਂ ਹਿੰਦੁਰਗਾ ਸਾਜਕੈ ਦੇਤਾਂ ਦਾ ਨਾਸ ਕਰਾਇਆ ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਰਾਵਣ ਕਾਇਆ ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗ੍ਰਾਇਆ ਵੱਡੇ ਵੱਡੇ ਮਨ ਦੇਵਤੇ ਕੀ ਜੁਗਤਨੀ ਤਨ ਤਾਇਆ ਕਿਨੇ ਤੇਰਾ ਅੰਤ ਨਾ ਪਾਇਆ ਸਾਧੂ ਸਤਜੁਗ ਬੀਤਿਆ ਅਦਸੀਲੀ ਤ੍ਰੇਤਾ ਆਇਆ ਨੱਚੀ ਕਲ ਸਰੋਸਰੀ ਕਲ ਨਾਰਦ ਰੂਵਾਇਆ ਅਪਮਾਨ ਉਤਾਰਨ ਦੇਵਤਿਆਂ ਮਹਿਕਾ ਸੁਰਸੰਭੂ ਪਾਇਆ ਜੀਤ ਲੈ ਤਿੰਨ ਜੀਵ ਤੇ ਤਿਹ ਲੋਕੀ ਰਾਜ ਕਮਾਇਆ ਵੱਡਾ ਬੀਰ ਖਾਇ ਕੈਸਰ ਉਪਰ ਛਤਰ ਫਿਰਾਇਆ ਦਿੱਤਾ ਇੰਦਰ ਨਕਾਲ ਕੇ ਤਿੰਨ ਗਿਰ ਕੈਲਾਸ ਤਰਾਇਆ ਡਰ ਕੇ ਹੱਥੋਂ ਦਾਨਵੀ ਦਿਲ ਅੰਦਰ ਤ੍ਰਸ ਵਿਧਾਇਆ ਪਾਸ ਦੁਰਗਾ ਦੇ ਅੰਦਰ ਆਇਆ ਪਵੜੀ ਇੱਕ ਦਿਹਾੜੇ ਆਈ ਨਾਵਣ ਦੁਰਗਸਾ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਸੀਨ ਲਈ ਠੁਕਰਾਈ ਸਾਤੇ ਦਾਨਵੀ ਲੋਕੀ ਤਿਹ ਫਰਾਈ ਦੋਹੀ ਆਪਣੀ ਬੈਠੇ ਵਾਹਿ ਵਧਾਈ ਤੇ ਮਰਾਵਤੀ ਦਿੱਤੇ ਦੇਵ ਪਜਾਈ ਸਭ ਨਰਾਕਸਾਂ ਕਿਨੇ ਨਾ ਜਿੱਤਿਆ ਜਾਈ ਮੈਂ ਖੇਦੇਤ ਨੂੰ ਤੇਰੀ ਸ਼ਾਂਤ ਕਾਈ ਦੇਵੀ ਦੁਰਗਾ ਸਾਹ ਦੁਰਗਾ ਬੈਣ ਸੁਣੰਦੀ ਹੱਸੀ ਹੜ ਹੜਾਏ ਉਹੀ ਸ਼ਿਵ ਬੁਲਾਇਆ ਰਾਖਸ ਪਖਣਾ ਚਿੰਤਾ ਕਰੋ ਨੰਕਾਈ ਦੇਵਾਂ ਨੂੰ ਆਖਿਆ ਰੋਹੀ ਮਹਾਮਾਈ ਰਾਖਸ ਮਾਰਨੇ ਦੁਹਰਾ ਰਾਖਸਾਏ ਰੋਹਲੇ ਖੇਤ ਪਿੜਨ ਕਹਿ ਚਾਏ ਪਲਸ ਕੰਤੇ ਗਾਂ ਵਰਸ਼ੀਆਂ ਸੂਰਜ ਨਦਰ ਨਾ ਪਾਏ ਪੌੜੀ ਦੋਹਾ ਕੁੰਧਾਰਾ ਮੋਜੜੇ ਢੋਲ ਸ਼ੰਖ ਨਗਾਰੇ ਵੱਜੇ ਰਾਖਸ ਆਏ ਰੋਹ ਲੈ ਤਰਵਾਰੀ ਬਖਤਰ ਸੱਜੇ ਜੁੱਟੇ ਸਹ ਜੁੱਧਨੋ ਇੱਕ ਜਾਤ ਨਾ ਜਾਣਨ ਭਜੇ ਖੇਤ ਅੰਦਰ ਜੋ ਦੇ ਗੱਜੇ ਪੌੜੀ ਜੰਗ ਮਸਾਫਾ ਵੱਜਿਆ ਰਣਕੁਰੀ ਨਗਾਰੇ ਚਾਵਲੇ ਚੂਲਨ ਨੇ ਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ ਟੋਲ ਨਗਾਰੇ ਪੌਣ ਦੇ ਉਗਨ ਜਾਨ ਜਟਾਵਲੇ ਦੁਰਗਾ ਦਾ ਨੋਰਨ ਰਹੇ ਖੇਤ ਵਜਨਾਦ ਪਿਹਾਵਲੇ ਬੀਰ ਪਰੋਤੇ ਬਰਸ਼ੀਏ ਜੰਡਾਲ ਚਮਟਿਆਵਲੇ ਇੱਕ ਵੱਡੇ ਤੇਗੀ ਤਰਫੀਆਂ ਨ ਮਦ ਪੀਤੇ ਲੋਟਨ ਬਾਵਲੇ ਇੱਕ ਚੁਣ ਛਣ ਝਾੜੋ ਕੱਡੀਆਂ ਨ ਰਿਤ ਵਿੱਚੋਂ ਸੋਇਨਾ ਡਾਬਲੇ ਗਦਾ ਤ੍ਰਸੂਲਾ ਬਰਸ਼ੀਆਂ تیر ਵਗਨ ਖਰਿਓ ਤਾਵਲੇ ਜੰਡッセ ਭੁੰਗ ਮਸਾਵਲੇ ਮਰ ਜਾਵਨ ਬੀਰ ਹਾਵਲੇ ਪੌੜੀ ਵੇਖਣ ਚੰਡ ਪ੍ਰਚੰਡ ਨੋਰਣ ਕੁਰੇ ਨਗਾਰੇ ਥਾਇ ਰਾਖ ਸੋਲੇ ਚੌਗਰਦੇ ਭਾਰੇ ਹੱਥੀ ਤੇ ਗੱਪ ਪਕੜ ਕੇ ਰਣ ਭਿੜੇ ਕਰਾਰੇ ਕਦੇ ਨ ਨੱਠੇ ਜੁਦ ਤੇਜੋ ਦੇ ਜੁ ਝਾਰੇ ਦਿਲ ਵਿੱਚ ਰੋਬ ਢਾਏ ਕੈ ਮਾਰ ਮਾਰ ਪੁਕਾਰੇ ਮਾਰੇ ਚੰਡ ਪ੍ਰਚੰਡ ਨੈ ਬੀਰ ਖੇਤ ਉਤਾਰੇ ਮਾਰੇ ਜਪਣ ਬਿਜਲੀ ਸਿਰ ਭਾਰ ਮਨਾਰੇ ਪੌੜੀ ਚੋਟ ਪਈ ਦਮਾਮੇ ਦਲਾ ਮੁਕਾਬਲਾ ਮ ਦੇਵੀ ਦਸਤਨ ਚਾਈ ਸੀ ਹਿਸ ਅਨਸਾਰ ਦੀ ਪੇਟ ਮਲੰਦੇ ਲਾਈ ਮੈਂ ਖੇਦਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁਕੜੇ ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕਹ ਚੋਟੀ ਜਾਨ ਦਿਖਾਈ ਤਾਰੇ ਧੂਮ ਕੇਤ ਪੌੜੀ ਚੋਟਾਂ ਪਵਨ ਨਗਾਰਿਆਣੀਆਂ ਜੁੱਟੀਆਂ ਤੂੰ ਲਈਆਂ ਤਰਵਾਰੀ ਦੇਵਾ ਦਾਨਵਾ ਵਾਹਨ ਵਾਰੋ ਵਾਰੀ ਸੂਰੇ ਸੰਗਰੇ ਵੱਗੇ ਰਤ ਚੁਲਾਰੀ ਜਿਉ ਗਿਰੂ ਬਾਬਰਤਾ ਵੇਖਣ ਬੈਟ ਟਟਾਰੀ ਨਾਰੀ ਰਾਕਸਾਂ ਪਾਈ ਤੂੰ ਸਵਾਰੀ ਦੁਰਗਾ ਦਾਨਵੀ ਪੌੜੀ ਲਖਨਗਾਰੇ ਵਜਨ ਆਮੋ ਸਾਹਮਣੇ ਰਾਖ ਸਰਣੋਂ ਨਾ ਭਜਣ ਰੋਹੀ ਰੋਹਲੇ ਸਿੰਘਾਂ ਵਾਂਗੂ ਗੱਜਣ ਸੱਬੇ ਸੂਰਮੇ ਤਣ ਤਣ ਕਹਿ ਬ੍ਰਿਛੜਨ ਦੁਰਗਾ ਸਾਹਮਣੇ ਪੌੜੀ ਕੁਰੇ ਨਗਾਰੇ ਡੋਹਰੇ ਰਣ ਸੰਗਲੀ ਆਲੇ ਢੋੜਲੇ ਪੇਟੇ ਤੂ ਹਰੇ ਸਰਦਾਰ ਜਟਾਲੇ ਉਖਲੀਆਂ ਨਾ ਸਾਜਨਾ ਮੂੰ ਜਪਣ ਆਲੇ ਤਾਏ ਦੇਵੀ ਸਾਹਮਣੇ ਬੀਰ ਮੁਸਲੀ ਆਲੇ ਸੁਰਪਤ ਜੇਹੇ ਲੜ ਹਟੇ ਬੀਰ ਟਲੇ ਨਾ ਟਾਲੇ ਗੱਜੇ ਦੁਰਗਾ ਘੀਰ ਕਹਿ ਜਣ ਕਣੀ ਹਰ ਕਾਲੇ ਪੌੜੀ ਚੋਟ ਪਈ ਖਰਚਾ ਮੀਂਦਰਾ ਮੁਕਾਬਲਾ ਘੇਰ ਲਈ ਵਰਿਆਮੀ ਦੁਰਗਾ ਆਇ ਕੈ ਰਾਖਸ ਬੜੇ ਅਲਾਮੀ ਪੱਜ ਨਾ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਅਗਣ ਤੁਕਰੇ ਨਗਾਰੇ ਦਲਾ ਪਿੜੰਦਿਆਂ ਪਾਏ ਮੈਖਲ ਭਾਰੇ ਦੇਵਾਂ ਦਾ ਨਮ ਵਾਹਨ ਫਟ ਕਰਾਰੇ ਰਾਖਸ ਰੋਹ ਲੈ ਜਾਪਨ ਤੇਗੀ ਆਰੇ ਮਿਆਂਨੋਂ ਤੂੰ ਹੀ ਆ ਜੋ ਦੇ ਵੱਡੇ ਮਨਾਰੇ ਜਾਪਨ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾ ਜਵੇਹਣੇ ਕਦੇ ਨੱਖ ਨਹਾਰੇ ਧਵਨ ਸਾਹਮਣੇ ਦੁਰਗਾ ਸਭੇ ਸੰਘਾਰੇ ਰਾਖਸ ਖੜਗ ਲੈ ਪੌੜੀ ਉਮਲ ਅਥੇ ਜੋਦੇ ਮਾਰੂ ਵਜਿਆ ਬੱਦਲ ਜਿਉ ਮੈਖਾ ਸੁਰ ਰਣ ਵਿੱਚ ਗੱਜਿਆ ਇੰਦਰ ਜੇ ਹੱਜੋਦਾ ਮੈਥੋਂ ਭਜਿਆ ਕਉਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ ਪੌੜੀ ਵਜੇ ਢੋਲ ਨਗਾਰੇ ਦਲਾ ਮੁਕਾਬਲਾ ਤੀਰ ਫਰੇਰੇ ਬਾਰਿਆਂ ਮੋ ਸਾਹਮਣੇ ਅਗਣਤ ਬੀਰ ਸੰਘਾਰੇ ਲਗਦੀ ਕਹਿਬਰੀ ਢਕੇ ਜਾਨ ਮਰਾਰੇ ਮਾਰੇ ਬਿਜਦੇ ਖੁੱਲੀ ਵਾਲੀ ਦਾ ਤਿਹਾਰੀ ਸਭੇ ਸੂਰਮੇ ਸੁੱਤੇ ਜਾਨ ਝਟਾਰੇ ਭੰਗਾ ਖਾਏ ਕਹਿ ਪੌੜੀ ਦੁਹਾਂ ਕਦਾਰਾ ਮੋਜੜੇ ਨਾਲ ਤੋਸਾ ਪahari ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ ਮਿਆਂ ਨੂੰ ਖੰਡਾ ਧੂਹਿਆ ਮੈਂ ਆਖਾ ਸੁਰਪਾਰੀ ਉਮਲ ਥੇ ਸੂਰਮੇ ਮਾਰ ਮੱਚੀ ਕਰਾਰੀ ਚੱਲਣ ਜਾਪਨ ਰਤ ਦੇ ਸਲ ਲੈ ਜੱਟ ਧਾਰੀ ਪੌੜੀ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਧੂ ਲਈ ਕਿਰਪਾਣੀ ਦੁਰਗਾ ਮਿਆਂ ਤੇ ਚੰਡੀ ਰਾਖਸ ਖਾਣੀ ਵਾਹੀ ਦੇਤ ਨੂੰ ਕੋਪਰ ਚੂਰ ਚਵਾਣੀ ਲੱਥੀ ਕਰਗਲੇ ਪਾਖਰ ਤੁਲਾ ਪਲਾਣੀ ਰੜਕੀ ਧਰਤ ਜਾਏ ਲੈਂਦੀ ਅਕਸਦਾਣੀ ਸਿੰਘਾਂ ਤੋਲਦਿਆਂ ਕੂਰਮ ਸਰ ਲੈ ਲਾਣੀ ਦੁਸ਼ਮਨ ਮਾਰ ਕੇ ਵੱਡੇ ਗੰਤ ਖਾਣੀ ਮੂਏ ਖੇਤ ਵਿੱਚ ਰਣ ਵਿੱਚ ਘੱਤੀ ਕਹਾਣੀ ਲੂਹੂ ਮੇਜ ਦੀ ਚਾਰੇ ਜੋ ਕਹਾਣੀ ਚੱਲਣ ਤੇਗ ਦੀ ਵਿਦਨ ਖੇਤ ਵਿਹਾਣੀ ਮੈਂ ਖਿਦੈਤ ਨੂੰ ਪਿੱਤੀ ਮੈਂ ਖਾਸੁਰ ਦੇਤ ਮਾਰੇ ਦੁਰਗਾ ਆਇਆ 14 ਲੋਕਾਂ ਰਾਣੀ ਸਿੰਘ ਨਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣਾ ਹੀ ਪਾਣੀ ਦਲੀ ਹੰਕਾਰ ਕੈ ਜਣ ਕਰੀ ਸਮੈ ਪਠਾਣੀ ਸੁਣ ਕੇ ਰਾਗ ਨੂੰ ਰਤ ਦੇ ਹੜਵਾਣੀ ਚੱਲੇ ਬੀਰ ਖੇਤ ਪੀਤਾ ਫੁੱਲੇ ਜਾਣੀ ਘੁੰਮਣ ਸੂਰਮੇ ਹੋਈ ਲੋਕਵਾਨੀ ਦੇ ਵानु ਰਾਜਦੇਸ ਸਰਦੀ ਬਰਦਾਨੀ ਹੋਈ ਜਿੱਤ ਦਿਨ ਸੁਮਨ ਸੁਮਗਮਾਨੀ ਜਨਮੇ ਸੂਰਮੇ ਇੰਦਰ ਦੀ ਰਾਜਧਾਨੀ ਤੱਕੀ ਜਿੱਤਨੀ ਇੰਦਰਪੁਰੀ ਤੇ ਤਾਬਣਾ ਵੜ ਜੋਦੀ ਮਤਪ ਪਕਾਇਆ ਸੰਜ ਪਟੇਲਾ ਪਾਖਰਾ ਪੇੜ ਸੰਦਾ ਸਾਜ ਬਣਾਇਆ ਜੁਮੇ ਕਟ ਕ ਅਸ਼ੂ ਹਣੀ ਇਸਮਾਨ ਕਰਦੇ ਛਾਇਆ ਰੋਨ ਸੁੰਬ ਸਦਾਇਆ ਪੌੜੀ ਸੁਮਨ ਸੁੰਬ ਅਲਾਇਆ ਵੱਡ ਜੋਦੀ ਸੰਗ ਰਵਾਏ ਰੋਦ ਖਾਲੀ ਦਿੱਤੀਆਂ ਵਰਿਆਮੀ ਤੁਰੇ ਨਚਾਏ cure ਦਮਾਮੇ ਦੋ ਹਰੇ ਜੰ ਬਾਹਣ ਜੋ ਰੜਾਏ ਦਿਉ ਦਾਨੋ ਲੁਜਣਾਏ ਪੌੜੀ ਦਾਨੋ ਦਿਓ ਅਨੰਗੀ ਸੰਗ ਰਚਿਆ ਫੁੱਲ ਖਿੜੇ ਜਣ ਬਾਗੀ ਬਾਣੇ ਜੋਦਿਆ ਪੁੱਤਾ ਇਲਾ ਕਾਗੀ ਗੋਸਤ ਪਖਖਿਆ ਉਮਰ ਧਮੜ ਜਾਗੀ 31 ਸੂਰਿਆਂ 60 ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦਿਉ ਪੁਝਾਈ ਮਿਲ ਕੇ ਰਾਖਸੀ ਲੋਕੀ ਦੀ ਫਰਾਹੀ ਦੋਹੀ ਆਪਣੀ ਦੁਰਗਾ ਦੀ ਸ਼ਾਮ ਤਕਾਈ ਦੇਵਾਂ ਡਰਦਿਆਂ ਦੀ ਚੰਡ ਚੜਾਈ ਉੱਤੇ ਰਾਖਸਾਂ ਪੌੜੀ ਆਈ ਫੇਰ ਪਵਾਨੀ ਖਬਰੀ ਪਾਈਆਂ ਦਾਤ ਵੱਡੇ ਅਬਮਾਈ ਹੋਏ ਇੱਕ ਥੇਲੋ ਚੰਤ ਹੰਗਮਾਨੀ ਰਾਏ ਬੁਲਾਇਆ ਵੱਡਾ ਜਗ ਵਿੱਚ ਤੁਹਾਨੂੰ ਆਪ ਕਹਾਇਆ ਛੋਟ ਪਈ ਖਰਚਾਮੀ ਦੁਰਗਾ ਲਿਆਵਣੀ ਪੌੜੀ ਕੜਕ ਉੱਠੀ ਰਣ ਚੰਡੀ ਫੌਜਾਂ ਦੇ ਕਹਿ ਤੂੰ ਮਿਆਂ ਨੂੰ ਖੰਡਾ ਧਾਈ ਸਾਹਮਣੇ ਸੱਬੇ ਵੀਰ ਸੰਗਾਰੇ ਤੁਮਰ ਨੈਣ ਦੇ ਜੱਟ ਲੈ ਕਟਿਆਰੇ ਦਰਖਤ ਬਾਡੀਆਂ ਪੌੜੀ 24 ਤੋਂ ਸੁਬਜਾਈਦਲਾ ਮੁਕਾਬਲਾ ਰੋਹੀ ਭਵਾਨੀ ਉੱਤੇ ਰਾਕਸਾ ਖੰਮੇ ਨਸਨ ਚਾਈ ਸੀਨਸਾਰ ਦੀ ਬਹੁਤਿਆਂ ਦੇ ਤਨ ਲਾਈ ਕੀਤੀ ਰੰਗਲੀ ਪਾਈਆਂ ਮਾਰਨ ਪਾਈ ਦੁਰਗਾ ਜਾਣ ਕੈ ਰੋਹੇ ਹੋਏ ਚਲਾਈ ਰਾਖਸਰਾਏ ਨੂੰ ਜੰਪਰ ਦੀਆ ਪਠਾਈ ਲੋਚਨ ਤੁਮਨੋ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ ਪੌੜੀ ਪੰਨੇ ਦੇਤ ਪੁਕਾਰੇ ਰਾਜ ਸੁੰਭ ਥੈ ਲੋਚਨ ਤੁਮ ਸੰਘਾਰੇ ਸਨੇ ਸਪਾਈਆਂ ਚੁਣ ਚੁਣ ਜੋਦੇ ਮਾਰੇ ਅੰਦਰ ਖੇਤ ਦੇ ਜਾਪਨ ਅੰਬਰ ਤਾਰੇ ਡਿੱਗਨ ਸੂਰ ਮੇਂ ਗਿਰੇ ਪਰਬਤ ਭਾਰੇ ਮਾਰੇ ਬ੍ਰਿਜ ਦੇ ਦੇਤਾ ਦੇ ਦਲ ਖਾਰੇ ਦਸਤ ਖਾਏ ਕੇ ਬਚੇ ਸੁਮਾਰੇ ਮਾਰੇ ਰਹਦੇ ਰਾਏ ਥੈ ਪੌੜੀ ਰੋਹੇ ਹੋਏ ਬੁਲਾਏ ਰਾਖਸ ਸੁੰਭਨੇ ਬੈਠੇ ਮਤਾ ਪਕਾਇ ਦੇਵੀ ਲਿਆਵਣੀ ਚੰਡ ਔਰ ਮੁੰਡ ਪਟਾਏ ਬਹੁਤਾ ਕਟਕਦਾ ਜਾਪੇਛ ਪਰਛਾਏ ਬਣੀਆਂ ਕੇਜਮਾ ਜੇਤੇ ਰਾਏ ਬੁਲਾਏ ਚੱਲੇ ਜੁੱਧ ਨੂੰ ਜਣਜਮ ਪਕੜ ਚਲਾਏ ਸਭੇ ਮਾਰਨੇ ਪੌੜੀ ਢੋਲ ਨਗਾਰੇ ਵਾਇਦਲਾ ਮੁਕਾਬਲਾ ਰੋ ਰੋਹਿਲੇ ਆਏ ਉੱਤੇ ਰਾਖਸਾਂ ਸਭ ਨੀ ਤੁਰੇ ਨਚਾਏ ਬਰਸ਼ੇ ਪਕੜ ਕੇ ਬੋਤੇ ਮਾਰ ਗਰਾਏ ਅੰਦਰ ਖੇਤ ਦੇ ਤੇਰੀ ਸ਼ਬ ਲਾਏ 부ਠੀ ਦੇਵਤਾ ਤੇਰੀ ਸੰਗ ਬਜਾਏ ਸੰਗ ਰਚਿਆ ਤਣ ਤਣ ਤੀਰ ਚਲਾਏ ਦੁਰਗਤ ਧੁਖ ਲੈ ਜਿੰਨੀ ਦਸਤੋ ਠਾਏ ਰਹੇ ਨ ਜੀਵ ਦੇ ਚੰਡ ਅਰਮੁੰਡ ਖਪਾਏ ਦੋਨੋਂ ਦੇਵਤਾ ਸੁਮਨ ਸੰਬਰਸਾਏ ਮਾਰੇ ਦੇਤ ਸੁਣ ਜੋਦੇ ਸਭ ਬੁਲਾਏ ਆਪਣੀ ਮਜਲਸੈ ਜਿੰਨੀ ਦੇਪ ਜਾਏ ਇੰਦਰ ਜੇਵਹੇ ਤੇ ਹੀ ਮਾਰ ਗਰਾਏ ਪਲ ਵਿਚ ਦੇਵਤੇ ਦਸਤੀ ਦਸਤ ਬਜਾਏ ਉਨਾ ਚਿਤ ਕਰ ਫੇਰੇ ਚਰਨ ਮਤਬੀ ਚਲਾਏ ਬੀੜੇ ਰਾਏ ਦੇ ਸੰਜ ਪਟੈਲਾ ਪਾਏ ਚਿਲਕਤ ਟੋਪੀਆਂ ਲੁੱਜਣ ਨੂੰ ਰੜਾਏ ਰਾਖਸ ਰੋਹਲੇ ਕਿਨੇ ਨਾ ਕਦੇ ਹਟਾਏ ਜੁਦ ਮਚਾਏ ਕੈ ਮਿਲਤੇ ਇਧਾਨੋਂ ਆਏ ਹੁਣ ਸੰਗਰ ਵੇਖਣਾ ਪੌੜੀ ਦੇਤੀ ਡੰਡੋਂ ਪਾਰੀ ਨੇੜੇ ਆਏ ਕੈ ਸਿੰਘ ਕਰੀ ਸਵਾਰੀ ਦੁਰਗਾ ਸੂਰ ਸੁਣ ਖੱਬੇ ਦਸ ਤੋਂ ਪਾਰੀ ਕਦਾ ਫਰਾਏ ਕੈ ਸੈਨਾ ਸਭ ਸੰਘਾਰੀ ਸਰਵੰਤ ਬੀਜ ਦੀ ਜਨਮਦ ਖੈ ਮਦਾਰੀ ਘੂਮਨ ਸੂਰਮੇ ਅਗੰਤ ਪਉ ਪ੍ਰਸਾਰੀ ਰੁਲੇ ਅਹਾੜ ਵਿੱਚ ਜਾਣਕਰ ਖੇਲ ਖਿਲਾਰੀ ਸੁੱਤੇ ਫਾਗ ਨੋ ਪੌੜੀ ਸਰਣਵਤ ਬੀਜ ਹੰਕਾਰੇ ਰਹੰਦੇ ਸੂਰਮੇ ਜੋ ਦੇ ਵੱਡੇ ਮਰਾਰੇ ਦਿਸਨ ਖੇਤ ਵਿੱਚ ਸਬ ਨੀਂਦਸ ਤੋਂ ਪਾਰੀ ਤੇਗਾ ਧੂਕੈ ਮਾਰੂ ਮਾਰ ਪੁਕਾਰਿਆ ਆਏ ਸਾਹਮਣੇ ਸੰਜਾਂ ਤੇ ਠਣਕਾਰੇ ਤੇਗੀ ਉੱबरे ਘਾਟ ਘੜਨ ਠਠਿਆਰੇ ਜਾਨ ਬਜਾਏ ਕੇ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਕੁਮਰ ਬਰਖਸਤਾਣੀ ਰਣ ਵਿੱਚ ਕੱਤਿਓ ਸਣੇ ਤੁਰਾ ਪਲਾਣੀ ਡਿੱਗਣ ਸੂਰਮੇ ਉਠ ਉਠ ਮੰਗਣ ਪਾਣੀ ਕਾਇਲ ਘੂਮਦੇ ਏਵਨ ਮਾਰ ਵਹਾਣੀ ਉਤੇ ਰਾਖਸਾਂ ਬਿਜਲ ਜਿਓ ਚਰਲਾਣੀ ਉੱਠੀ ਦੇਵਤਾ ਪੌੜੀ ਚੋਬੀ ਤੋਸਤ ਪਾਰੀ ਦਲਾ ਮੁਕਾਬਲਾ ਸਭੋ ਸੈਨਾ ਮਾਰੀ ਪਲਵਿਚ ਦਾਨਵੀ ਦੁਰਗਾ ਦਾਨੋ ਮਾਰੇ ਰੋਬ ਢਾਇ ਕੇ ਸਿਰ ਵਿਚ ਤੇਗ ਵਗਾਈ ਸ੍ਰੋਣ ਵਿਤ ਬੀਜਦੇ ਅਗਣਤ ਦਾਨੋ ਪਾਰੇ ਹੋਏ ਲੋਹੂਆ ਜੋਦੇ ਜੇੜ ਮਰਾਰੇ ਅੰਦਰ ਖੇਤ ਦੇ ਦੁਰਗਾ ਨੋ ਨਲਕਾਰ ਆਏ ਸਾਹਮਣੇ ਦੁਰਗਾ ਸਵੇ ਸੰਗਾਰੇ ਰਾਖਸ ਆਮਦੇ ਰਤੂ ਦੇ ਪਰਣਾਲੇ ਤਿੰਤੇ ਪੁਹੇ ਪਏ ਉੱਠੇ ਕਾਰਣਿਆਰੇ ਰਾਖਸ ਹੜ ਹੜਾਏ ਤਗਾ ਸੰਗਲੀ ਆਲੀ ਸੰਗ ਰਵਾਇਆ ਬਰਸੀ ਬੰਗਲੀ ਆਲੀ ਸੂਰੇ ਸੰਗਰੇ ਪੇੜ ਪਿਆ ਬੀਰਾਲੀ ਦੁਰਗਾ ਦਾਨਵੀ ਮਾਰ ਮਚੀ ਮੋਹਰਾਲੀ ਅੰਦਰ ਖੇਦ ਦੇ ਜਣ ਨਟ ਲੱਥੇ ਛਾਲੀ ਢੋਲ ਵਜਾਏ ਕੈ ਲੋ ਫਾਤੀ ਜਾਰੀ ਲੋਤੀ ਜਮ ਧੜੀ ਕਣ ਵਿੱਚ ਜਿਉ ਚੰਚਾਲੀ ਤੇ ਗਾਂ ਹਸੀਆ ਘੁੰਮਣ ਯਾਰਸਿਆਲੀ ਬਣਿਆ ਕੇਜਮਾ ਤੱਗਾ ਸੂਲ ਵਜਾਈਆਂ ਦਲਾ ਮੁਕਾਬਲਾ ਤੂੰ ਮਿਆਨੇ ਲਈਆਂ ਜਵਾਨੀ ਸੂਰਮੇ ਸੁਰਣ ਵਿਤ ਬੀਜ ਵਧਾਈਆਂ ਅਗੰਤ ਸੂਰਤਾ ਦੁਰਗਾ ਸੋਹਿਆਈਆਂ ਰੋਬ ਢਾਇ ਕੇ ਸਭਨੀਆਂ ਅਰਬ ਗਾਈਆਂ ਤੇਗਾ ਧੂਕੈ ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੇ ਦੇਵੀ ਆਪ ਚਲਾਈਆਂ ਤੱਕ ਤੱਕ ਦਾਨ ਵੀ ਲੋਹੂ ਨਾਲ ਡੁਬਾਈਆਂ ਤੇ ਗਨੰਗੀਆਂ ਸਾਰ ਸੁਤੀ ਜਨ ਨਾਈਆਂ ਮਿਲ ਕੇ ਦੇਵੀਆਂ ਸਬੇਮਾਰ ਕਰਾਈਆ ਅੰਦਰ ਖੇਤ ਦੇ ਤਿੱਦੋਂ ਫੇਰ ਸਮਾਈਆਂ ਹੋਈਆਂ ਸੂਰਤਾਂ ਪੌੜੀ ਸੂਰੀ ਸੰਘ ਰਚਿਆ ਢੋਲ ਸ਼ੰਖ ਨਗਾਰੇ ਵਾਇਕੈ ਚੰਡ ਚਤਾਰੀ ਕਾਲ ਕਾਮਨ ਬਾਲਾ ਰੂਸ ਵਡਾਇਕ ਨਿਕਲੀ ਮੱਥਾ ਫੋੜ ਕੇ ਜਨ ਫਤ ਇਨਸਾਨ ਵਜਾਏ ਕੇ ਜਾਗ ਸੁ ਜੰਮੀ ਜੁਦਨੋ ਜਰਵਾਣਾ ਜਰਮ ਲਾਇਕ ਰਣ ਵਿੱਚ ਕੇ ਰਕਤਿਆ ਜਨਸੀ ਤੁਰਿਆ ਗਣਨਾਇਕ ਆਵ ਸੂਲਾ ਹੋਇਆ ਤੂੰ ਲੋਕਾਂ ਤੇ ਖੁਨਸਾਇਕੈ ਰੋਸਦਾ ਚੱਕਰ ਪਾਣ ਕਰ ਨੰਦਗ ਖੜ ਗੋਠਾਏ ਕੈ ਰਕਸ਼ ਬੈਠੇ ਰੋਲੇ ਤੀਰ ਤੇਗੀ ਸੈ ਬਲਾਇਕੈ ਬਹੁਤ ਪਛਾੜੇ ਰਕਸਾਂ ਦਲ ਦੇ ਤੰਦਰ ਜਾਇ ਕੈ ਬੋਕੀ ਸੀ ਪਕੜ ਪਛਾੜਿਆ ਨ ਤਿਰ ਅੰਦਰ ਤੂੰ ਮਰ ਚਾਇ ਕੈ ਵੱਡੇ ਵੱਡੇ ਚੁਣਸੂਰ ਮਹਿੰਗੇ ਕੋਟੀ ਦੇ ਚਲਾਇ ਕ ਰਣ ਕਾਲੀ ਗੁੱਸਾ ਖਾਇ ਕੈ ਪੌੜੀ ਦੂਹਾਂ ਕੰਦਾਰਾ ਮੌਂਜੜੇ ਅਣੀਆਂ ਚੋਈਆਂ ਤੂੰ ਕਿਰਪਾਨਾਂ ਤਖੀਆਂ ਨਾਲ ਲੋਹੂ ਧੋਈਆਂ ਹੂਰਾ ਸ੍ਰਣਵਤ ਬੀਜਨੋ ਸਤ ਖੇਰ ਖਲੋਈਆਂ ਲਾੜਾ ਵੇਖਣ ਲਾੜੀਆਂ ਚੌਗਰਦੇ ਹੋਈਆਂ 24 ਤੋਂ ਸਿਪਾਈਆਂ ਦਲਾਂ ਪੜਿੰਦੇ ਆ 10 ਤੀ ਤੂੰ ਨਚਾਈਆਂ ਤੇ ਗਾਂ ਤਖੀਆਂ ਸੂਰਿਆਂ ਦੇ ਤਾਂ ਲਾਈਆਂ ਗੋਸਤ ਗਿੱਧੀਆਂ ਵਿਦਣ ਰਾਤੀਆਂ ਆਈਆਂ ਮਰਦਾਂ ਘੋੜਿਆਂ ਜੋਗਣੀਆਂ ਮਿਲ ਧਾਈਆਂ ਲੋਹ ਪਖਣਾ ਸੱਬੇ ਮਾਰ ਹਟਾਈਆਂ ਫੌਜਾਂ ਦਾ ਨਵਾ ਪਈ ਦੀ ਕਥਾ ਸੁਣਾਈਆਂ ਰਾਜੇ ਸੁਮਨੋ ਕੋਈ ਨਾ ਪੌਣੇ ਪਾਈਆਂ ਬੁੰਦਾਂ ਰਕਤ ਦੀਆਂ ਕਾਲੀ ਖੇਤ ਕਪਾਈਆਂ ਸੱਬੇ ਸੂਰਤਾਂ ਬਹੁਤੀ ਸ਼੍ਰੀ ਵਹਾਈਆਂ ਕੜੀਆਂ ਕਾਲ ਦੀਆਂ ਜਾਣ ਨਾ ਜਾਏ ਮਾਈਆਂ ਜੁਜ ਸੂਰਮੇ ਸੁੰਭ ਸੁਣੀ ਕਰ ਹਾਲੀ ਸੁਰਣ ਬੀਜ ਦੀ ਰਣ ਵਿੱਚ ਕਿਨੇ ਨਾ ਚਾਲੀ ਦੁਰਗਾਮ ਦੀ ਬਹੁਤੇ ਵੀਰ ਜਟਲੀ ਉੱਠੇ ਆਖ ਕੇ ਚੋਟਾਂ ਭਾਂ ਦਮਾਲੀ ਜਾਂ ਸੰਜੋਧਨੋਂ ਥਰ ਥਰ ਪਿਰਥੀ ਹਾਲੀ ਦਲਾਂ ਚੜੰਦਿਆਂ ਨੌਜਵੇਂ ਹੈ ਹਾਲੀ ਸੈਦਰਿਆਓ ਵਿੱਚ ਢੂੜੋ ਤਾਹ ਕਾਲੀ ਖੁਰੀ ਤਰੰਗ ਮਾਂ ਜਾਨ ਪੁਕਾਰ ਉਚਾਲੇ ਧਰਤੀ ਇੰਦਰਥੈ ਪੌੜੀ ਆਹਰ ਮਿਲਿਆ ਆਹਰੀਆ ਸੈ ਸੂਰਿਆ ਸਾਜੀ ਚੱਲੇ ਸੋਹੇ ਦੁਰਗ ਸਾਜਣ ਕਾਬੇ ਹਾਜੀ ਤੇਰੀ ਤੇਗੀ ਜੰਮ ਧੜੀ ਰਣਵੰਡੀ ਪਾਜੀ ਇੱਕ ਹੁਮਨ ਕਾਇਲ ਸੂਰਮੇ ਜਣ ਮਕਤਬ ਕਾਜੀ ਇੱਕ ਵੀਰ ਪਰੋਤੇ ਵਰਸੀਐ ਜਿਉ ਚੁੱਕ ਪਉਣ ਨਿਵਾਜੀ ਇੱਕ ਦੇਵੀ ਸੋਹੇ ਖੁਣਸ ਕੈ ਖੁਣਸਾਇਨਤਾਜੀ ਇੱਕ ਤਾਵਨ ਜਾਪਨ ਸਾਹਮਣੇ ਜੋ ਭੁਖਿਆਏ ਪਾਜੀ ਕਦੇ ਨਾ ਰਜੇ ਜੁਦ ਤੇ ਰਜ ਹੋਏ ਰਾਜੀ ਬੱਜੇ ਸੰਗਲਿਆਲੇ ਸੁੰਦਰ ਡੋਹਰੇ ਖੇਤ ਡਹੇ ਜਟਾਲੇ ਹਾਠਾਂ ਜੋੜ ਕੇ ਨੇਜੇ ਬੰਬਲੀਆਲੇ ਦਿਸਨ ਔੜੇ ਚੱਲੇ ਜਾਂ ਜਟਾਲੇ ਨਾਵਣ ਰੰਗੰਦ ਨੂੰ ਪੌੜੀ ਦੁਰਗਾ ਤੇ ਦਾਨ ਵੀ ਸੋਲ ਹੁਇਆ ਕੰਗਾ ਵਾਛੜ 31 ਸੂਰਿਆਂ ਵਿੱਚ ਖੇਤ ਰੰਗਾਂ ਤੂ ਕਿਰਪਾਣਾ ਤਿੱਖੀਆਂ ਬੜਲਾ ਹਨ ਅੰਗਾ ਪਹਿਲਾ ਦਲਾ ਮਿਲੰਦਿਆਂ ਪਿਹੜ ਪਾਇਆ ਨਹੰਗਾ ਪੌੜੀ ਹੋਰੜ ਫੋਜਾਇਆ ਮਿਰਚੜੇ ਕੰਧਾਰੀ ਸੜਕ ਮੇਂ ਅਨੋ ਕੱਡੀਆਂ ਤਿੱਖੀਆਂ ਤਰਵਾਰੀ ਕੜਕ ਉੱਠੇ ਰਣ ਮਚਿਆ ਵੱਡੇ ਅਹੰਕਾਰੀ ਸਿਰ ਧੜਵਾ ਹਾਂ ਗਨ ਲੇ ਕੁਲ ਜੇਹੇ ਬਾੜੀ ਜਾਣ ਕਰ ਕੱਟੇ ਬਾੜੀਆਂ ਰੁਖ ਚੰਦਨਿਆਰੀ ਦੋਹਾ ਕਦਾਰਾ ਮੋਜੜੇ ਰਣ ਸੱਟ ਭਈ ਖਰਵਾਰ ਕੋ ਤੱਕ ਤੱਕ ਕੈਬਰ ਦੁਰਗਸਾ ਤੱਕ ਮਾਰੇ ਭਲੇ ਜੁਜਾਰ ਕੋ ਪੈਦਲ ਮਾਰੇ ਹਾਥੀਆਂ ਸੰਗ ਰਥ ਗਰੇ ਸਵਾਰ ਕੋ ਆਹਰ ਮਿਲਿਆ ਆਹਰੀਆਂ ਸਹਿ ਸੂਰਿਆਂ ਸਾਜੀ ਗੁੱਸੇ ਆਈ ਕਾਲਕਾਂ ਹੱਥ ਸਜੇ ਲੈ ਤਰਵਾਰ ਕੋ ਏੰਦੂ ਪਰੂ ਊਤ ਪਰ ਖਰਨਾਕ ਸ ਕਈ ਹਜ਼ਾਰ ਕੋ ਜਿਣ ਇੱਕੋ ਰਹੀ ਕੰਦਾਰ ਕੋ ਸਦ ਰਹਿਮ ਤੇਰੇ ਵਾਰ ਕੋ ਪੌੜੀ ਦੂਹਾ ਕਦਾਰਾ ਮੋ ਜੁੜੇ ਸੱਟ ਪਈ ਜਮਤਾਨ ਕੋ ਤਦ ਖਿੰਗ ਨਸੰਭ ਨਚਾਇਆ ਡਾਲ ਉਪਰ ਬਰਗਸਤਾਨ ਕੋ ਫੜੀ ਬਿਲੰਦ ਮੰਗਾਇ ਉਸ ਫਰਮਾਇਸ ਕਰ ਮਲਤਾਨ ਕੋ ਗੁੱਸੇ ਆਈ ਸਾਹਮਣੇ ਰਣ ਅੰਦਰ ਕਤਨ ਕਾਣ ਕੋ ਅੱਗੇ ਤੇਗ ਵਗਾਈ ਦੁਰਗਸਾ ਬੜ ਸੁੰਬਨ ਬਹੀ ਪਲਾਣ ਕੋ ਰੜਕੀ ਜਾਏ ਕੈ ਧਰਤ ਕੋ ਬੜ ਪਾਖਰ ਬੜ ਕ ਕਾਣ ਕੋ ਬੀਰ ਪਲਾਣ ਓ ਡਗਿਆ ਕਰਸੇ ਦਾ ਸੁੰਬ ਸੁ ਜਾਣ ਕਾ ਸਾਬਾ ਸੁਨੋਣੇ ਖਾਨ ਕੋ ਸਦ ਸਾਬਾਸ ਤੇਰੇ ਤਾਨ ਕੋ ਤਾਰੀਫਾਂ ਪਾਂਚ ਬਾਣ ਕੋ ਸਦ ਰਹਿਮਤ ਕੈਫਾ ਖਾਨ ਕੋ ਸਦ ਰਹਿਮਤੁਰੇ ਨ ਜਾਣ ਕਾ ਪੌੜੀ ਦੁਰਗਾ ਤੇ ਦਾਨਵੀ ਕੇ ਸੰਗਰ ਕਥੇ ਔਰ ਉੱਠੇ ਸੂਰਮੇ ਆਏ ਢਾਹੇ ਮੱਥੇ ਕੱਟ ਤਫੰਗੀ ਕੈ ਬਰੀ ਦਲ ਸਾਹਿਬ ਨ ਕਥੇ ਵੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ ਪੌੜੀ ਦੋਹਾਂ ਤੰਦਾਰਾ ਮੋਜੜੇ ਦਲ ਘੁਰੇ ਨਗਾਰੇ ਔਰ ਆਏ ਸੂਰਮੇ ਸਰਦਾਰ ਰਣਿਆਰੇ ਲੈ ਲੈ ਤੇਗਾ ਬਰਸ਼ੀਆਂ ਹਥਿਆਰੋ ਭਾਰੇ ਸੋਹਣ ਸੰਜਾ ਬਾਗੜਾ ਜਣ ਲੱਗੇ ਫੁੱਲ ਨਾਰ ਕੋ ਲੈ ਕੇ ਬਰਸ਼ੀ ਦੁਰਗਾ ਸਾਹਿਬ ਉਹਦਾਨੋ ਮਾਰੇ ਜੜੇ ਰੱਥੀ ਗਜ ਕੋੜੀ ਮਾਰ ਭੋਏ ਤੇ ਡਾਰੇ ਜਾਣ ਹਲਵਾਈ ਸੀ ਖਨਾਲ ਬਿਨ ਵੜੇ ਉਤਾਰੇ ਪੌੜੀ ਦੋ ਕੰਦਾਰਾ ਮੂੰ ਜੜੇ ਨਾਲ ਤੋਂ ਸਾਂ ਪਾਰੀ ਲਈ ਪਗੋਤੀ ਦੁਰਗਸਾ ਵਣ ਜਾਗਣ ਪਾਰੀ ਲਾਈ ਰਾਜੇ ਸੰਬਨੋਂ ਰਤ ਪੀਏ ਪਿਆਰੀ ਸੁਮ ਫਲਾਨੋਂ ਡਿੱਗਿਆ ਉਪਮਾ ਵਿਚਾਰੀ ਡੁੱਬ ਰਤ ਨਾਲੋਂ ਨਿਕਲੀ ਬਰਸ਼ੀ ਦੋ ਧਾਰੀ ਜਾਰ ਜਾਂਦੀ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਤੇ ਦਾਨਵੀ ਪੇੜ ਪਿਆ ਸੰਬਾਹੀ ਸ਼ਸਤਰ ਪਜੂਤੇ ਦੁਰਗ ਸਾਖਐ ਸਭ ਨੀ ਥਾਹੀ ਸੁਮਨ ਸੁਮ ਸੰਘਾਰਿਆ ਵਥ ਜੈ ਹੈ ਸਾਹੀ ਫੋਜਾਂ ਰਕਸ ਆਰੀਆਂ ਵਿਖ ਰਵਨ ਤਾਹੀ ਮੋਹ ਕੁੜੂਚੇ ਕਹਾ ਦੇ ਛੜ ਕੋੜੇ ਰਾਹੀ ਪਜਦੇ ਹੋਏ ਮਾਰੀਆਂ ਨਾ ਮੁੜ ਝਾਕ ਨਾਹੀ ਪੌੜੀ ਸੁਮਨ ਸੁਮ ਪਠਾਇਆ ਜਮ ਦੇ ਧਾਮ ਨੋ ਇੰਦਰ ਸਦ ਬੁਲਾਇ ਰਾਜ ਅਭਿਪੇਖ ਨੋ ਸਿਰ ਪਰ ਛਤਰ ਫਰਾਇਆ ਰਾਜੇ ਇੰਦਰ ਦੇ ਚੌਦੀ ਲੋਕੀ ਛਾਇਆ ਜਸ ਜਗ ਮਾਤ ਦਾ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆਜਨੇ ਗਾਇਆ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨੇ ਇਹ ਗਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ